ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm 'ਚ ਤੁਹਾਡਾ ਸਵਾਗਤ ਹੈ ਦੋਸਤੋ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਮੰਡੀ ਜਗਰਾਉਂ ਪਹੁੰਚ ਚੁੱਕੇ ਹਾਂ, ਵਧੇਰੇ ਜਾਣਕਾਰੀ ਲੈ ਕੇ ਤੁਹਾਨੂੰ ਦਿੰਦੇ ਹਾਂ। ਕਿਤੇ ਵੀ ਖਰੀਦਦਾਰੀ ਕਰਨੀ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਵੀਡੀਓ ਨੂੰ ਐਂਡ ਤੱਕ ਦੇਖ ਕੇ ਜਰੂਰ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਓ ਲਈਏ ਬਾਈ ਤੋਂ ਵਧੇਰੇ ਜਾਣਕਾਰੀ, ਪੁੱਛੀਏ ਕਿੰਨਵਾਂ ਸੂਆ, ਕੀ ਦੁੱਧ ਬਾਅਦ, ਤੇ ਕਰਦੇ ਗੱਲਬਾਤ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਕੀ ਨਾਮ ਹੈ?
ਮੇਰਾ ਨਾਮ ਹੈਗਾ ਸਦੀਕ।
ਵਪਾਰ ਕਰਦੇ?
ਹਾਂਜੀ।
ਕਿਹੜਾ ਪਿੰਡ ਏ?
ਪਿੰਡ ਕਿਲੀ ਚਲਾਂ, ਜ਼ਿਲ੍ਹਾ ਮੋਗਾ ਜੀ।
ਤੇ ਮੋਬਾਈਲ ਨੰਬਰ ਕੀ ਆ?
ਮੋਬਾਈਲ ਨੰਬਰ ਹੈਗਾ 8146355232।
ਠੀਕ ਆ ਜੀ। ਤੇ ਖੋਲ ਕੇ ਤੋਰ ਕੇ ਵਿਖਾਈਏ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਦੇ ਦੂਗੀ ਜੀ 13-14 ਕਿਲੋ ਦੇ ਦੂਗੀ, ਐਵੇਂ ਝੂਠ ਮਾਰਨ ਜਿੰਨਾ ਮਰਜ਼ੀ ਖਾ ਲਓ।
ਠੀਕ ਆ, 13-14 ਕਿਲੋ ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਖੁੱਲਾ।
ਤੇ ਖੋਲ ਕੇ ਵਿਖਾਈਏ ਤੋਰ ਕੇ। ਲਓ ਜੀ, ਸ਼ਾਹੀਵਾਲ ਅੰਗ ਕ੍ਰੋਸ ਦੇ ਵਿੱਚ ਆ, ਸੂਆ ਦੂਜਾ ਹੋਊਗਾ।
ਹਾਂਜੀ।
ਲਓ ਜੀ, ਦੂਜਾ ਸੂਆ ਸ਼ਾਹੀਵਾਲ ਅੰਗ ਕ੍ਰੋਸ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਆ। ਤੇ ਦੇਖੋ, ਲਓ ਜੀ, ਦੇਖ ਸਕਦੇ ਜੇ। ਤੇ ਲਾਇਓ ਆਪਣੀ ਨਰਖ ਪਰਖ ਫਿਰ ਵੀ ਕਰਕੇ, ਹੈਗੀ ਬਹੁਤ ਸੋਹਣੀ, ਥਣ ਥੁਣ ਬਹੁਤ ਸੋਹਣਾ ਲੱਗਾ ਏ। ਤੇ ਦੂਜਾ ਸੂਆ। ਲਓ ਜੀ, ਪਾਓ ਪਾਓ। ਤੇ ਕੀ ਮੁੱਲ ਕਰਦੇ ਜੇ?
ਮੁੱਲ ਕਰਦੇ ਜੀ ਇਹਦਾ 60,000 ਰੁਪਏ।
ਜਮਾ ਕਿੰਨੇ ਦੀ ਛੱਡ ਦਾਂਗੇ?
ਇਹ ਛੱਡ ਦੇ 55 ਦੀ।
ਹੋਰ ਹੀ ਕਰ ਦਈਏ ਮਾਨਤਾਨ।
ਬਸ ਮਾਨਤਾਨ ਕਰਦਾ ਵਿੱਚੋਂ ਮਾੜਾ ਮੋਟਾ।
ਕਿੰਨੇ ਦੀ ਦੇ ਦਾਂਗੇ?
ਹਾਂਜੀ।
ਕਿੰਨੇ ਦੀ ਹੋਰ?
1000 2000 ਮਾਨਤਾਨ ਕਰਦਾ।
ਠੀਕ ਹੈ ਜੀ। ਲਓ ਭਾਈ ਦੋਸਤੋ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਗਾਂ ਬਹੁਤ ਖੂਬਸੂਰਤ ਆ। ਕਨੈਕਟ ਨੰਬਰ ਬਾਈ ਨੇ ਦੇਤਾ ਹੈ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।